ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦਿੱਲੀ ਹਾਈ ਕੋਰਟ ਨੇ ਦਿੱਲੀ ਪਬਲਿਕ ਸਕੂਲ ਦੇ ਨਾਂ ਨਾਲ ਮਸ਼ਹੂਰ ਸਕੂਲ ਜਿਹੜਾ ਹੈ, ਜਿਹਦੀਆਂ ਅੱਡ ਅੱਡ ਸੂਬਿਆਂ ਦੇ ਵਿੱਚ ਬ੍ਰਾਂਚਾਂ ਨੇ, ਉੱਥੋਂ ਦੀ ਜਿਹੜੀ ਦਿੱਲੀ ਦੀ ਦਵਾਰਕਾ ਬ੍ਰਾਂਚ ਹੈ DPS ਦੀ, ਉਸ ਦੇ ਸਕੂਲ ਦੇ ਵਿੱਚ ਕੁਝ ਬੱਚਿਆਂ ਨੂੰ ਫੀਸਾਂ ਨਾ ਭਰਨ ਕਰਕੇ ਹਰ ਰੋਜ਼ ਕਲਾਸਾਂ ਦੀ ਬਜਾਏ ਉਹਨਾਂ ਨੂੰ ਲਾਇਬ੍ਰੇਰੀ 'ਚ ਤਾੜ ਦਿੱਤਾ ਜਾਂਦਾ ਸੀ ਤੇ ਸਾਰਾ ਦਿਨ ਉਹਨਾਂ ਨੂੰ ਲਾਇਬ੍ਰੇਰੀ 'ਚ ਰੱਖਿਆ ਜਾਂਦਾ ਸੀ ਤੇ ਫੇਰ ਘਰੇ ਭੇਜਿਆ ਜਾਂਦਾ ਸੀ। ਉਹ ਸ਼ਿਕਾਇਤਾਂ ਘਰ ਵਾਲਿਆਂ ਕੋਲ ਗਈਆਂ, ਹੌਲੀ ਹੌਲੀ ਜਾ ਕੇ ਉਹ ਹਾਈ ਕੋਰਟ 'ਚ ਪਹੁੰਚੇ ਤੇ ਹਾਈ ਕੋਰਟ ਨੇ ਬੜੀਆਂ ਸਖਤ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਵੀ ਇਹ ਸਕੂਲ ਬੰਦ ਕਿਉਂ ਨਹੀਂ ਕੀਤਾ ਜਾ ਰਿਹਾ? ਅਜਿਹਾ ਸਕੂਲ ਤਾਂ ਬੰਦ ਹੋ ਜਾਣਾ ਚਾਹੀਦਾ ਹੈ। ਉਹਨਾਂ ਨੂੰ ਬੱਚਿਆਂ ਦੇ ਉੱਤੇ ਇਸ ਤਰ੍ਹਾਂ ਦਾ ਜ਼ੁਲਮ ਕਰਨ ਦਾ ਕਿਸੇ ਕੋਲ ਕੋਈ ਅਧਿਕਾਰ ਨਹੀਂ ਤੇ ਉਹਦੀ ਜਿਹੜੀ ਪ੍ਰਿੰਸੀਪਲ ਹੈ, ਉਸ ਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੋਣਾ ਚਾਹੀਦਾ। ਜਿਹੜੀ ਉੱਥੋਂ ਦਾ ਜਾਂ ਪ੍ਰਿੰਸੀਪਲ ਬੰਦਾ ਹੈ ਜਾਂ ਲੇਡੀ ਜੋ ਵੀ ਹੈ, ਉਸ ਦੇ ਪ੍ਰਿੰਸੀਪਲ ਦੇ ਉੱਤੇ ਜਿਹੜਾ ਕ੍ਰਿਮੀਨਲ ਕੇਸ ਦਰਜ ਹੋਣਾ ਚਾਹੀਦਾ ਹੈ। ਤੇ ਜਿਹੜੇ ਬੱਚੇ ਹੈ, ਕੱਲ੍ਹ ਆਪਣੀਆਂ ਸਕੂਲ ਦੀਆਂ, DPS school ਦੀਆਂ ਵਰਦੀਆਂ ਦੇ ਵਿੱਚ, ਆਪਣੀਆਂ ਕਿਤਾਬਾਂ ਬੈਗਾਂ ਦੇ ਨਾਲ ਕੋਰਟ ਦੇ ਵਿੱਚ ਹਾਜ਼ਰ ਸੀ ਤੇ ਇੱਕ ਕਮੇਟੀ ਬਣਾਈ ਸੀਗੀ ਇੱਕ DC ਦੀ ਅਗਵਾਈ ਦੇ ਵਿੱਚ, ਤੇ ਉਸ ਕਮੇਟੀ ਨੇ ਅੱਡ ਅੱਡ ਸਕੂਲਾਂ ਦਾ ਇਸ ਤਰ੍ਹਾਂ ਦੌਰਾ ਕਰਨ ਤੋਂ ਬਾਅਦ ਇਹ ਦੱਸਿਆ ਸੀ ਵੀ ਇਸ ਤਰ੍ਹਾਂ ਦੀਆਂ ਜਿਹੜੇ ਜ਼ੁਲਮ ਹੈ ਨਾ, ਉਹ ਸਕੂਲਾਂ ਦੇ ਵਿੱਚ ਹੋ ਰਹੇ ਹੈ। ਅਸੀਂ ਸਮਝਦੇ ਹਾਂ ਕਿ ਵੀ ਜਿਹੜੀ ਇਹ ਗੁੰਡਾਗਰਦੀ ਹੈ ਸਕੂਲਾਂ ਦੀ, ਇਹ ਬੰਦ ਹੋਣੀ ਚਾਹੀਦੀ ਹੈ। ਕੋਰਟ ਨੇ ਕਿਹਾ ਵੀ ਫੀਸਾਂ ਦਾ ਜਿੱਥੋਂ ਤੱਕ ਮਸਲਾ ਹੈ, ਫੀਸਾਂ ਦੇਣ ਜਾਂ ਨਾ ਦੇਣ ਦਾ, ਉਹ ਜਿਹੜਾ ਦਿੱਲੀ ਸਕੂਲ ਐਜੂਕੇਸ਼ਨ ਐਕਟ ਹੈ 1973 ਦਾ, ਉਸ ਦੀਆਂ ਜਿਹੜੀਆਂ ਵੀ ਧਾਰਾਵਾਂ ਹੈਗੀਆਂ ਨੇ, ਉਹਨਾਂ ਮੁਤਾਬਕ ਕਾਰਵਾਈ ਕਰੋ। ਬੱਚਿਆਂ ਤੇ ਸਿੱਧਾ ਇਸ ਤਰ੍ਹਾਂ ਜ਼ੁਲਮ ਕਰਨ ਦਾ ਤੁਹਾਡੇ ਕੋਲ ਕੋਈ ਅਧਿਕਾਰ ਨਹੀਂਗਾ, ਇਹ ਬਿਲਕੁਲ ਗਲਤ ਹੈਗਾ। ਦੂਸਰੀ ਗੱਲ ਦੋਸਤੋ ਇਹ ਹੈ ਕਿ ਨਾਗਪੁਰ ਜਿਹੜੀ ਹਾਈ ਕੋਰਟ ਹੈ, ਹਾਈ ਕੋਰਟ ਨਾਗਪੁਰ ਦੇ ਵਿੱਚ ਜਦੋਂ ਦੰਗੇ ਹੋਏ ਪਿੱਛੇ ਜੇ, ਉੱਥੇ ਕੁਛ ਜਿਹੜੇ ਜਿਨ੍ਹਾਂ ਨੂੰ ਦੰਗਾਕਾਰੀ ਕਿਹਾ ਗਿਆ, ਉਹਨਾਂ ਚੋਂ ਇੱਕ ਦਾ ਘਰ ਢਾਹ ਦਿੱਤਾ ਸੀ ਦੋ ਮੰਜ਼ਲਾ, ਤੇ ਉਹ ਹਾਈ ਕੋਰਟ 'ਚ ਗਿਆ ਸੀ, ਬੰਬੇ ਹਾਈ ਕੋਰਟ ਜਿਹੜਾ ਉੱਥੋਂ ਦਾ ਨਾਗਪੁਰ ਬੈਂਚ ਹੈ, ਤੇ ਉਦੋਂ ਉਹਨਾਂ ਨੇ ਰੋਕ ਲਾ ਦਿੱਤੀ ਸੀਗੀ 24 ਮਾਰਚ ਨੂੰ ਉਹਦੇ ਉੱਤੇ। ਤੇ ਰੋਕ ਲੱਗਣ ਤੋਂ ਬਾਅਦ ਹੁਣ ਸੁਣਵਾਈ ਸੀ ਤੇ ਕੱਲ੍ਹ ਜਿਹੜਾ ਨਾਗਪੁਰ ਮਿਊਨਿਸਪਲ ਕਾਰਪੋਰੇਸ਼ਨ ਦਾ ਕਮਿਸ਼ਨਰ ਹੈ, ਉਹ ਹਾਈ ਕੋਰਟ ਦੇ ਵਿੱਚ ਹਾੜੇ ਕੱਢ ਰਿਹਾ ਸੀ ਵੀ ਨਹੀਂ, ਮੈਨੂੰ ਨਹੀਂ ਸੀ ਪਤਾ ਤੇ ਸਾਨੂੰ ਸਰਕਾਰ ਨੇ ਦੱਸਿਆ ਨਹੀਂ ਵੀ ਇਹ ਸੁਪਰੀਮ ਕੋਰਟ ਦੀਆਂ ਇਹ ਹਦਾਇਤਾਂ ਨੇ, ਸਾਡੇ ਅਧਿਕਾਰੀਆਂ ਨੂੰ ਨਹੀਂ ਸੀ ਪਤਾ, ਸਾਨੂੰ ਇਸ ਤੋਂ ਮਾਫ ਕਰ ਦਿੱਤਾ ਜਾਵੇ, ਬਿਨਾਂ ਸ਼ਰਤ ਤੋਂ ਅਸੀਂ ਮਾਫੀ ਮੰਗਦੇ ਹਾਂ, ਵਗੈਰਾ ਵਗੈਰਾ। ਹਾਈ ਕੋਰਟ ਨੇ ਉਹਨਾਂ ਨੂੰ ਅਗਲੀ ਤਰੀਕ ਤੇ ਬੁਲਾਇਆ ਹੈ ਵੀ ਜਿਹੜਾ ਸਰਕਾਰ ਹੈ ਉਹ ਵੀ ਉਹਦੇ ਤੇ ਆਪਣਾ ਪੱਖ ਦੇਵੇ। ਜਾਣੀ ਬਿਨਾਂ ਸੋਚੇ ਸਮਝੇ ਤੁਸੀਂ ਕਿਸੇ ਦੇ ਘਰ ਢਾਹ ਦਿੰਦੇ ਹੋ, ਉਹਦੇ ਤੇ ਜਿਹੜਾ ਦੂਜਾ ਕੇਸ ਹੈ ਉਹ ਜਿਵੇਂ ਮਰਜ਼ੀ ਉਹਦੇ ਤੇ ਧਾਰਾਵਾਂ ਲੱਗ ਗਈਆਂ, ਹੋ ਗਿਆ, ਤੇ ਉਹ ਠੀਕ ਲੱਗ ਗਈਆਂ, ਗਲਤ ਲੱਗ ਗਈਆਂ, ਉਹ ਅੱਗੇ ਦੇਖੀ ਜਾਊ, ਪਰ ਲੱਗਣੀਆਂ ਤਾਂ ਉਹ ਵੀ ਠੀਕ ਹੀ ਚਾਹੀਦੀਆਂ ਨੇ। ਜਿਹੜਾ ਗੁਨਾਹ ਹੈ ਉਸੇ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਗੁਨਾਹ ਕੀਤਾ ਹੀ ਨਹੀਂ ਉਹਦੇ ਲਈ ਕਾਹਨੂੰ ਅੰਦਰ ਰੱਖਣਾ ਹੈ? ਤੇ ਇਸ ਤਰ੍ਹਾਂ ਨਾਲ ਮਤਲਬ ਇੱਕ ਪਾਸੇ ਤਾਂ ਇਹ ਹੈ, ਕੱਲ੍ਹ ਉਹ ਹਾੜੇ ਕੱਢ ਰਿਹਾ ਸੀ, ਦੂਜੇ ਪਾਸੇ ਜਿਹੜੀ ਨਾਸਿਕ ਮਿਊਨਿਸਪਲ ਕਾਰਪੋਰੇਸ਼ਨ ਹੈ, ਉਸ ਨੇ ਇੱਕ ਬਹੁਤ ਪੁਰਾਣੀ ਉੱਥੇ ਜਿਹੜੀ ਹੈਗੀ ਹੈ ਦਰਗਾਹ, ਉਹਨੂੰ ਢਾਹ ਦਿੱਤਾ। ਗਏ ਬੁਲਡੋਜ਼ਰ ਲੈ ਕੇ, ਲੋਕਾਂ ਨੇ ਵਿਰੋਧ ਕਰਿਆ, ਵਿਰੋਧ ਦੀ ਬੇਪਰਵਾਹ ਹੋ ਕੇ ਉਹਨਾਂ ਨੇ ਉਹ ਦਰਗਾਹ ਢਾਹ ਦਿੱਤੀ। ਹੁਣ ਤੀਜੇ ਬੰਨੇ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਆਹ ਪੰਜਾਬ, ਆਪਣੇ ਭਾਰਤ ਸਰਕਾਰ ਨੇ, ਪਾਰਲੀਮੈਂਟ ਨੇ ਬਿੱਲ ਪਾਸ ਕੀਤਾ ਧੱਕੇ ਦੇ ਨਾਲ ਆਪਣੀ ਮੈਜੋਰਟੀ ਦੇ ਜ਼ੋਰ ਤੇ, ਜਿਹਨੂੰ ਆਪਾਂ ਵਕਫ ਐਕਟ ਕਹਿੰਦੇ ਆ 2025, ਵਕਫ ਅਮੈਂਡਮੈਂਟ ਐਕਟ, ਜਿਹੜਾ ਸੋਧ ਐਕਟ ਹੈਗਾ 2025, ਉਸ ਦੀਆਂ ਸੋਧਾਂ ਦੇ ਵਿਰੁੱਧ 100 ਦੇ ਕਰੀਬ ਪਟੀਸ਼ਨਾਂ ਦੀ ਸੁਣਵਾਈ ਸ਼ੁਰੂ ਹੋਈ ਕੱਲ੍ਹ। ਉੱਥੇ ਜਿਹੜਾ ਸਮੁੱਚੇ ਸੁਪਰੀਮ ਕੋਰਟ ਦੇ ਤਿੰਨੇ ਬੈਂਚ, ਤਿੰਨੇ ਜੱਜਾਂ ਨੇ, ਉਸ ਬੈਂਚ ਦਿਆਂ ਨੇ, ਤੇ ਖਾਸ ਤੌਰ ਤੇ ਚੀਫ ਜਸਟਿਸ ਸਾਹਿਬ ਸ੍ਰੀ ਸੰਜੀਵ ਖੰਨਾ ਜੀ ਨੇ ਸਰਕਾਰ ਨੂੰ ਕਿਹਾ ਕਿ ਵੀ ਅਸੀਂ ਆਮ ਤੌਰ ਤੇ ਜਦੋਂ ਕਿਤੇ ਕੋਈ ਪਹਿਲੀ ਵਾਰ ਕਿਸੇ ਕਾਨੂੰਨ ਦੇ ਵਿਰੁੱਧ ਕੋਈ ਆਉਂਦਾ ਤਾਂ ਅਸੀਂ ਪਹਿਲੀ ਵਾਰ ਹੀ ਉਹਦੇ ਤੇ ਕੋਈ ਸਟੇ ਨਹੀਂ ਲਾਉਂਦੇ ਹਾਂ, ਇਹ ਸਾਡੀ ਰਵਾਇਤ ਨਹੀਂ। ਪਰ ਕਿਉਂਕਿ ਇਹ ਜਿਹੜਾ ਕੇਸ ਹੈ ਵਕਫ ਕਾਨੂੰਨ ਵਾਲਾ, ਇਹ ਇੱਕ ਬਹੁਤ ਹੀ ਜ਼ਿਆਦਾ ਸੀਰੀਅਸ ਕੇਸ ਹੈ ਤੇ ਇਸ ਦੇ ਵਿੱਚ ਅਸੀਂ ਤਿੰਨ ਨੁਕਤਿਆਂ ਦੇ ਉੱਤੇ ਸਟੇ ਲਾਉਣ ਦਾ ਸੋਚ ਰਹੇ ਹਾਂ। ਤੇ ਉਹਨਾਂ ਨੇ ਤਿੰਨ ਨੁਕਤੇ ਵੀ ਦੱਸੇ ਵੀ ਇੱਕ ਤਾਂ ਜਿਹੜੀ ਪ੍ਰਾਪਰਟੀ, ਜਿਹੜਾ ਜਾਇਦਾਦ ਨੂੰ ਪਹਿਲਾਂ ਹੀ ਵਕਫ ਐਲਾਨਿਆ ਗਿਆ ਹੈ, ਉਹਨੂੰ ਦੁਬਾਰਾ ਡੀ ਨੋਟੀਫਾਈ ਕਰਨਾ ਇਹ ਗਲਤ ਹੈ। ਦੂਜਾ ਉਹਨੇ ਕਿਹਾ ਵੀ ਜਿਹੜਾ ਵਕਫ ਬਾਈ ਯੂਜ਼ਰ ਹੈ, ਜਿਹੜਾ ਪਹਿਲਾਂ ਤੋਂ ਯੂਜ਼ ਹੋ ਰਿਹਾ ਕੋਈ ਚੀਜ਼, ਉਸ ਨੂੰ ਡੀ ਨੋਟੀਫਾਈ ਕਰਨ ਨਾਲ ਤਾਂ ਬਹੁਤ ਹੀ ਗੜਬੜ ਹੋ ਜੂਗੀ, ਜਿਹੜਾ ਕਿ ਤੁਸੀਂ ਇਸ ਕਾਨੂੰਨ ਦੇ ਵਿੱਚ ਬਣਾਇਆ ਹੋਇਆ ਹੈ। ਕਿਉਂਕਿ 15ਵੀਂ, 16ਵੀਂ, 17ਵੀਂ, 14ਵੀਂ ਸਦੀ ਦੇ ਵਿੱਚ ਕੋਈ ਜਾਇਦਾਦਾਂ ਦੀ ਰਜਿਸਟ੍ਰੇਸ਼ਨ ਦਾ ਕੋਈ ਸਿਸਟਮ ਨਹੀਂ ਸੀਗਾ। ਅੰਗਰੇਜ਼ ਨੇ ਆ ਕੇ ਇੱਥੇ ਜਾਇਦਾਦ ਰਜਿਸਟ੍ਰੇਸ਼ਨ ਕਰਨ ਦਾ ਕਰਿਆ ਹੈਗਾ। ਤੇ ਜਿਹੜੀਆਂ ਬਹੁਤ ਪੁਰਾਣੀਆਂ ਜਿਹੜੀਆਂ ਵਕਫ ਦੀਆਂ ਜਾਇਦਾਦਾਂ ਨੇ, ਚਾਹੇ ਉਹ ਮਕਬਰੇ ਹੋਣ, ਚਾਹੇ ਉਹ ਮਸਜਿਦਾਂ ਹੋਣ, ਤੇ ਚਾਹੇ ਮਸੀਤਾਂ ਹੋਣ, ਤੇ ਚਾਹੇ ਕੋਈ ਹੋਰ ਦਰਗਾਹਾਂ ਹੋਣ, ਕੁਛ ਵੀ ਹੋਣ, ਉਹ ਜਿਹੜੀਆਂ ਉਹਨਾਂ ਦੇ ਕਾਗਜ਼ ਨਹੀਂ ਹੈਗੇ। ਜਦੋਂ ਤੁਸੀਂ ਉਹ ਕਰੋਗੇ ਤੇ ਕਾਗਜ਼ ਕਿਸੇ ਕੋਲ ਹੋਣੇ ਨਹੀਂ ਤੇ ਫਿਰ ਇਹ ਪੰਗਾ ਪਊਗਾ। ਇਹ ਬਿਲਕੁਲ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਤੀਸਰਾ ਉਹਨਾਂ ਨੇ ਕਿਹਾ ਵੀ ਜਿਹੜਾ ਤੁਸੀਂ ਜਿਹੜੇ ਮੈਂਬਰ ਗੈਰ ਮੁਸਲਮ ਪਾਉਂਦੇ ਹੋ, ਜਿਹੜੇ ਤਾਂ ਸਰਕਾਰੀ ਅਧਿਕਾਰੀ ਵਜੋਂ, ਅਹੁਦੇ ਵਜੋਂ ਮੈਂਬਰ ਨੇ, ਉਹ ਤਾਂ ਹੋ ਗਿਆ, ਦੂਜੇ ਤੁਸੀਂ ਕਿਉਂ ਪਾ ਰਹੇ ਹੋ? ਅੱਗੇ ਇਹ ਵੀ ਸਵਾਲ ਹੋਇਆ ਉੱਥੇ ਵੀ ਕੀ ਜਿਹੜੇ ਹਿੰਦੂ ਧਾਰਮਿਕ ਸਥਾਨਾਂ ਦੇ ਜਿਹੜੇ ਬੋਰਡ ਨੇ, ਪ੍ਰਬੰਧਕੀ ਬੋਰਡ, ਉਹਨਾਂ 'ਚ ਗੈਰ ਹਿੰਦੂ ਹੈਗੇ ਆ? ਬਲਕਿ ਉਲਟ ਹੈ ਵੀ ਜਿਹੜਾ ਸਾਡੇ ਆਹ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਇੱਕ ਬਣਿਆ ਹੋਇਆ ਵੈਸ਼ਨੋ ਦੇਵੀ ਮੰਦਰ ਟਰਸਟ, ਵੈਸ਼ਨੋ ਦੇਵੀ ਮੰਦਰ ਬੋਰਡ ਦੇ ਵਿੱਚ ਜਿਹੜਾ ਚੇਅਰਮੈਨ ਹੈ ਉਹ ਗਵਰਨਰ ਹੁੰਦਾ ਹੈਗਾ। ਜਿਹੜਾ ਵੀ ਗਵਰਨਰ ਬਣੂ ਉਹਦਾ ਮੈਂਬਰ ਚੇਅਰਮੈਨ ਹੋਊ, ਪਰ ਜੇ ਗਵਰਨਰ ਬਾਈ ਚਾਂਸ ਗੈਰ ਹਿੰਦੂ ਹੋਵੇ ਤਾਂ ਉਹ ਮੈਂਬਰ ਨਹੀਂ ਬਣ ਸਕਦਾ, ਤਾਂ ਉਹ ਚੇਅਰਮੈਨ ਨਹੀਂ ਬਣ ਸਕਦਾ, ਉਹ ਆਪਣਾ ਨੁਮਾਇੰਦਾ ਦੇਊਗਾ ਕੋਈ। ਜਾਣੀ ਇੱਕ ਪਾਸੇ ਤਾਂ ਇਹ ਹੈ ਤੇ ਦੂਜੇ ਪਾਸੇ ਤੁਸੀਂ ਗੈਰ ਮੁਸਲਮ ਬੰਦੇ ਉਹਨਾਂ ਦੇ ਪ੍ਰਬੰਧਕੀ ਬੋਰਡਾਂ 'ਚ ਪਾ ਰਹੇ ਹੋ, ਇਹ ਗਲਤ ਹੈ। ਇਹਦੇ ਤੇ ਵੀ ਸੁਪਰੀਮ ਕੋਰਟ ਨੇ ਕਿਹਾ ਹੈਗਾ। ਤੇ ਉਹਨਾਂ ਨੇ ਕਿਹਾ ਵੀ ਜਿਹੜੀ ਜਦੋਂ ਤੁਸੀਂ ਇਸ ਕਾਨੂੰਨ ਦੇ ਵਿੱਚ ਪਾਇਆ ਵੀ ਜਦੋਂ ਕਿਸੇ ਡੀਸੀ ਕੋਲ ਜਾਂ ਕਮਿਸ਼ਨਰ ਕੋਲ ਕੇਸ ਚੱਲ ਰਿਹਾ ਹੈ, ਉਸ ਕੇਸ ਦੇ ਦੌਰਾਨ ਉਸ ਪ੍ਰਾਪਰਟੀ ਦੇ ਵਕਫ ਵਜੋਂ ਸਟੇ ਲੱਗ ਜੂਗੀ, ਇਹ ਵੀ ਬਿਲਕੁਲ ਗਲਤ ਹੈ। ਕਿਉਂ ਲੱਗ ਜੂ ਸਟੇ? ਇਹ ਨਹੀਂ ਲੱਗਣੀ ਚਾਹੀਦੀ। ਅਸੀਂ ਇਹ ਤਿੰਨ ਨੁਕਤਿਆਂ ਨੂੰ ਸਟੇ ਕਰਨਾ ਚਾਹੁੰਦੇ ਹਾਂ। ਅੱਜ 2 ਵਜੇ ਦੁਬਾਰਾ ਇਸ ਤੇ ਬਹਿਸ ਹੋਊਗੀ ਤੇ ਫਿਰ ਦੇਖਦੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਇਹਦੇ ਉੱਤੇ ਕੀ ਐਕਸ਼ਨ ਲੈਂਦੀ ਹੈ। ਭਾਰਤ ਸਰਕਾਰ ਦਾ ਇਹ ਕਾਨੂੰਨ ਬਣਾਉਣਾ ਉਹਦੀ ਜਿਹੜੀ ਮੰਦੀ ਭਾਵਨਾ ਹੈ ਉਹਨੂੰ ਦਰਸਾਉਂਦਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੂੰ ਪਹਿਲੀ ਨਜ਼ਰ ਇਹ ਲੱਗ ਰਿਹਾ ਵੀ ਇਹ ਕਾਨੂੰਨ ਹੀ ਗਲਤ ਹੈਗਾ, ਇਹੀ ਸੰਵਿਧਾਨ ਇਹ ਪੰਗੇ ਪਾਊਗਾ ਤੇ ਸੰਵਿਧਾਨ ਦੇ ਉਲਟ ਹੈ ਇਹ ਕਾਨੂੰਨ। ਸੋ ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੀ ਵਾਪਰ ਰਿਹਾ ਸ਼ਾਇਦ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ। ਸੋ ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇਹ ਕਰਨੀ ਹੈ ਕਿ ਸੰਨ 1999 ਦੇ ਵਿੱਚ 22 ਜਨਵਰੀ ਨੂੰ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਕਿ ਜਿਹੜੇ ਉੜੀਸਾ ਦੇ ਏਰੀਏ ਦੇ ਵਿੱਚ ਕੋਹੜੀਆਂ ਦਾ ਇਲਾਜ ਕਰਦੇ ਸੀ ਗ੍ਰਾਹਮ ਸਟੇਨਸ ਤੇ ਉਹਦੀ ਵਾਈਫ, ਉਹਨਾਂ ਦੇ ਵਿਰੁੱਧ ਪ੍ਰਚਾਰ ਕੀਤਾ ਹਿੰਦੂਤਵੀ ਜਥੇਬੰਦੀਆਂ ਨੇ, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ ਨੇ, ਤੇ ਉਹਨਾਂ ਨੇ ਉਸ ਗ੍ਰਾਹਮ ਸਟੇਨਸ ਤੇ ਉਹਦੇ ਦੋ ਬੱਚਿਆਂ ਨੂੰ ਜਿਉਂਦਿਆਂ ਸਾੜਤਾ ਸੀ ਜਿਸ ਜੀਪ 'ਚੋਂ ਜਾ ਰਹੇ ਸੀਗੇ, ਤੇ ਉਹਦੇ ਤੇ ਬਹੁਤ ਰੌਲਾ ਪਿਆ ਕਾਫੀ ਦੇਰ। ਤੇ ਦੋ ਜਿਹੜੇ ਬੰਦੇ ਆ ਉਹ ਹੁਣ ਤੱਕ ਜੇਲ੍ਹ ਸੀਗੇ, ਇੱਕ ਤਾਂ ਦਾਰਾ ਸਿੰਘ ਉਹ ਅਜੇ ਵੀ ਜੇਲ੍ਹ 'ਚ ਹੈ ਤੇ ਦੂਜਾ ਬੰਦਾ ਮਹਿੰਦਰ ਹੇਮਬਰਾਮ, ਮਹਿੰਦਰ ਹੇਮਬਰਾਮ ਕੱਲ੍ਹ ਉਸ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ। ਵੈਸੇ ਤਾਂ ਐਡਾ ਬੇਰਹਿਮ ਕਤਲ ਦੇ ਵਿੱਚ ਰਿਹਾ ਕਰਨਾ ਬਿਲਕੁਲ ਹੀ ਗਲਤ ਹੈ, ਪਰ ਚਲੋ ਇੱਕ ਤੌਰ ਤਰੀਕਾ ਵੀ ਇੱਕ ਬੋਰਡ ਬਣਿਆ ਹੋਇਆ ਹੈ, ਉਹ ਬੋਰਡ ਉਹਨਾਂ ਦਾ ਰਿਵਿਊ ਕਰਦਾ ਹੈ, ਰਿਵਿਊ ਕਰਕੇ ਉਹਨੂੰ ਰਿਹਾ ਕਰਤਾ, ਰਿਹਾ ਹੋ ਗਿਆ ਉਹ। ਅਗਲੀ ਗੱਲ ਜਿਹੜੀ ਮਾੜੀ ਹੈ ਕਿ ਜਦੋਂ ਉਹ ਬਾਹਰ ਆਇਆ ਤਾਂ ਉਹਨੂੰ ਹਾਰ ਪਾ ਕੇ ਉਹਦਾ ਸਵਾਗਤ ਕੀਤਾ ਗਿਆ। ਜਿਹੜੀ ਆਹ ਭਾਵਨਾ ਹੈ ਨਾ, ਇਹ ਮਨੁੱਖਤਾ ਵਿਰੋਧੀ ਹੈ। ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਬੰਦਾ ਇੰਨਾ ਭੈੜੀ ਕਿਸਮ ਦਾ ਕਤਲ ਕਰਦਾ ਹੈ, ਕਿਸੇ ਬੱਚਿਆਂ ਨੂੰ, ਛੋਟਿਆਂ ਨੂੰ ਜਿਉਂਦਿਆਂ ਸਾੜਦਾ ਹੈ, ਉਸ ਬੰਦੇ ਨੂੰ ਹਾਰ ਪਾ ਕੇ ਸਵਾਗਤ ਕਰਨਾ, ਇਹ ਤਾਂ ਮੈਨੂੰ ਐਂ ਲੱਗਦਾ ਹੈ ਵੀ ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ ਨਾ, ਉਹਨਾਂ ਦਾ ਵੀ ਕਿਸੇ ਨੇ ਐਦਾਂ ਸਵਾਗਤ ਨਹੀਂ ਸੀ ਕੀਤਾ। ਐਡਾ ਜੁਰਮ ਹੈ ਇਹ ਕਿ ਵੀ ਇਹ ਆਪਦੇ ਆਪ ਨੂੰ ਜਿਹੜੇ ਮਰਜ਼ੀ ਧਰਮ ਦੇ ਤੁਸੀਂ ਕਹਾ ਲਓ, ਤਾਂ ਘੱਟੋ ਘੱਟ ਧਰਮ ਤੁਹਾਡੇ ਨੇੜਿਓਂ ਦੀ ਨਹੀਂ ਲੰਘਿਆ ਹੋਇਆ, ਜਿਹੜੇ ਬੰਦੇ ਇੰਨੇ ਨਿਰਦਈ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਦੋ ਮੈਂਬਰੀ ਬੈਂਚ ਜਸਟਿਸ ਸੁਧਾਂਸ਼ੂ ਧੂਲੀਆ ਜੀ ਤੇ ਵਿਨੋਦ ਚੰਦਰਨ ਜੀ, ਉਹਨਾਂ ਨੇ ਉਰਦੂ ਦੇ ਉੱਤੇ ਕੁਝ ਗੱਲਾਂ ਕਹੀਆਂ ਨੇ। ਹੋਇਆ ਇਹ ਵੀ ਮਹਾਰਾਸ਼ਟਰ ਦੇ ਅਕੋਲਾ ਦੇ ਵਿੱਚ ਇੱਕ ਛੋਟੀ ਕਾਰਪੋਰੇਸ਼ਨ ਹੈ, ਉਸ ਕਾਰਪੋਰੇਸ਼ਨ ਪਤੂਰ, ਪਤੂਰ ਉਹਦਾ ਨਾਂ ਹੈ। ਉਸ ਪਤੂਰ ਕਾਰਪੋਰੇਸ਼ਨ ਦੇ ਜਿਹੜੇ ਸਾਈਨ ਬੋਰਡ ਹੈ, ਉਹਦੇ ਉੱਤੇ ਉੱਪਰ ਮਰਾਠੀ ਦੇ ਵਿੱਚ ਲਿਖਿਆ ਹੋਇਆ ਹੈ, ਥੱਲੇ ਉਰਦੂ ਦੇ ਵਿੱਚ ਲਿਖਿਆ ਹੋਇਆ ਸੀਗਾ। ਇੱਕ ਮਿਊਨਿਸਪਲ ਕਾਰਪੋਰੇਸ਼ਨ ਦਾ ਕਮਿਸ਼ਨਰ ਜਿਹੜਾ ਪੁਰਾਣਾ ਸੀਗਾ, MC ਵਰਸਤਾਈ, ਉਸ ਨੇ ਪਾਤਾ ਵੀ ਇਹ ਬਿਲਕੁਲ ਗਲਤ ਹੈ, ਉਰਦੂ 'ਚ ਕਾਹਤੇ ਲਿਖਿਆ ਹੋਇਆ, ਉਰਦੂ 'ਚ ਨਹੀਂ ਲਿਖਿਆ ਜਾਣਾ ਚਾਹੀਦਾ। ਉਹ ਜਾਂਦੀ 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 ਪਟੀਸ਼ਨ ਸੁਪਰੀਮ ਕੋਰਟ ਚਲੀ ਗਈ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, ਜਰਾ ਕੁ ਸੁਣਨ ਵਾਲੀਆਂ ਨੇ। ਉਹਨਾਂ ਨੇ ਕਿਹਾ ਵੀ ਉਰਦੂ ਭਾਰਤ ਦੇ ਸਾਂਝੇ ਸੱਭਿਆਚਾਰ ਦਾ ਸਰਬ ਉੱਤਮ ਨਮੂਨਾ ਹੈ। ਦੂਜਾ, ਉਰਦੂ ਕੋਈ ਵਿਦੇਸ਼ੀ ਭਾਸ਼ਾ ਨਹੀਂ, ਇਹ ਭਾਰਤ ਦੀ ਜੰਮੀ ਭਾਸ਼ਾ ਹੈ। ਤੀਜਾ, ਉਰਦੂ ਤੇ ਹਿੰਦੀ ਲਗਭਗ ਇੱਕੋ ਜਿਹੀਆਂ ਭਾਸ਼ਾਵਾਂ ਨੇ ਤੇ ਇਹਨਾਂ ਚੋਂ ਹਿੰਦੀ ਦਾ ਸੰਸਕ੍ਰਿਤੀਕਰਨ ਕਰ ਦਿੱਤਾ ਗਿਆ, ਸੰਸਕ੍ਰਿਤ ਵਿੱਚ ਵਾੜ ਦਿੱਤੀ ਗਈ, ਉਹਦੇ ਵਿੱਚ ਫਾਰਸੀ ਆ ਗਈ ਉਰਦੂ 'ਚ। ਉਹਦੇ ਨਾਲ ਥੋੜ੍ਹਾ ਫਰਕ ਜ਼ਿਆਦਾ ਪੈ ਗਿਆ, ਪਰ ਭਾਸ਼ਾ ਇਹ ਭਾਰਤੀ ਲੋਕਾਂ ਦੀ ਹੈ ਤੇ ਭਾਰਤ ਦੇ ਬਹੁਤ ਉੱਚ ਕੋਟੀ ਦੇ ਕਵੀ ਬਿਨਾਂ ਕਿਸੇ ਧਰਮ ਦੇ ਫਰਕ ਤੋਂ ਉਰਦੂ 'ਚ ਲਿਖਦੇ ਰਹੇ ਹੈ, ਬੋਲਦੇ ਰਹੇ ਹੈ। ਉਹਨਾਂ ਨੇ ਹੋਰ ਵੀ ਕਿਹਾ ਕਿ ਉਰਦੂ ਜਿਹੜੀ ਹੈ ਸਾਡੇ ਭਾਰਤ ਦੀ ਜਿਹੜੀ ਗੰਗਾ ਜਮਨੀ ਤਹਿਜ਼ੀਬ ਹੈ, ਜਿਹਨੂੰ ਹਿੰਦੁਸਤਾਨੀ ਤਹਿਜ਼ੀਬ ਕਹਿ ਸਕਦੇ ਹਾਂ, ਉਸ ਦਾ ਨਮੂਨਾ ਹੈ। ਤੇ ਲੈਂਗੁਏਜ ਕਦੇ ਵੀ ਧਰਮ ਨਹੀਂ ਹੁੰਦਾ ਤੇ ਨਾ ਸਕ੍ਰਿਪਟ ਕੋਈ ਧਰਮ ਹੁੰਦੀ ਹੈ। ਇਹ ਲੋਕ ਕਈ ਇਹ ਬਣਾ ਰਹੇ ਆ ਵੀ ਹਿੰਦੀ ਹਿੰਦੂਆਂ ਦੀ ਭਾਸ਼ਾ ਹੈ ਤੇ ਉਰਦੂ ਮੁਸਲਮਾਨਾਂ ਦਾ ਹੈ, ਜਦ ਕਿ ਦੋਨੇ ਹੀ ਗਲਤ ਹੈ। ਨਾ ਹਿੰਦੀ ਉਹਦੀ ਹੈ, ਇੱਕ ਖਿੱਤੇ ਦੀ ਭਾਸ਼ਾ ਹੁੰਦੀ ਹੈ, ਉੱਥੇ ਦੇ ਖਿੱਤੇ ਦੇ ਰਹਿਣ ਵਾਲੇ ਸਾਰੇ ਲੋਕਾਂ ਦੀ ਭਾਸ਼ਾ ਹੁੰਦੀ ਹੈ। ਸੋ ਇਸ ਕਰਕੇ ਬਿਲਕੁਲ ਗਲਤ ਹੈ। ਤੇ ਉਹਨਾਂ ਨੇ ਕਿਹਾ ਵੀ ਉਹ ਉਰਦੂ 'ਚ ਜਿਹੜਾ ਲਿਖੀ ਹੋਈ ਪਲੇਟ ਹੈ ਉਹਨਾਂ ਦੇ, ਉਹ ਬਿਲਕੁਲ ਠੀਕ ਹੈ, ਇਹਦੇ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।